ਉਹ ਸਾਲ ਤੋਂ ਮੈਂ ਕੱਪੜੇ ਦਾ ਦੁਕਾਨ ਚਲਾ ਰਿਹਾ ਤੇ ਮੇਰੀ ਦੁਕਾਨ ਤੇ ਨੂੰ ਰਾਤ ਨੂੰ ਚੋਰਾਂ ਵੱਲੋਂ ਕੰਦ ਪਾੜ ਕੇ ਚੋਰੀ ਕੀਤੀ ਗਈ ਆ ਤੇ ਮੇਰਾ ਕਾਫੀ ਨੁਕਸਾਨ ਕਰ ਗਿਆ ਮੈਂ ਚਾਹੁੰਦਾ ਕਿ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਆ ਚੋਰੀ ਜਿਹੜੀ ਆ ਇੱਕ ਥਾਣੇਦਾਰ ਦਾ ਮੁੰਡਾ ਇੱਕ ਸਰਕਾਰੀ ਮਾਸਟਰ ਦਾ ਮੁੰਡਾ ਦੋਵੇਂ ਚੰਗੇ ਘਰਾਂ ਦੇ ਮੁੰਡੇ ਉੱਤੇ ਤੱਕ ਪਹੁੰਚ ਹੈ ਕਿ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ ਮੈਂ ਚਾਹੁੰਦਾ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਰਾਸਤੇ ਵਿੱਚ ਲਿਆ ਜਾਵੇ ਮੇਰਾ ਸਮਾਨ ਬਰਾਮਦ ਕੀਤਾ ਜਾਵੇ ਮੈਂ ਇਹੋ ਅਪੀਲ ਕਰਦਾ ਹਾਂ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੇਰਾ ਸਮਾਨ ਤਕਰੀਬਨ 5 ਲੱਖ 40 ਹਜ਼ਾਰ ਦਾ ਸਮਾਨ ਸੀ ਜਿਹਦੇ ਵਿੱਚ ਹਨ ਸਟਿਚ ਸੂਟ ਸੀ ਪੈਕ ਸਮਾਨ ਸੀਗਾ ਜੋ ਨਵਾਂ ਸਮਾਨ ਆਇਆ ਅਨਿਆਰੀ ਦਾ ਸਮਾਨ ਪੈਂਟ ਕੋਟ ਉਹ ਡੇਢ ਘੰਟਾ ਚੋਰੀ ਕਰਦੇ ਰਿਹਾ 11:45 ਤੋਂ ਅੰਦਰ ਵੜ ਗਏ ਆ ਤੇ 12:31 ਤੱਕ ਨੇ ਡਰ ਹੋ ਕੇ ਬੇਖੌਫ ਹੋ ਕੇ ਉਹਨਾਂ ਨੇ ਚੋਰੀ ਕੀਤੀ ਆ ਕਿ ਸਾਨੂੰ ਹਰ ਵਾਰੀ ਸਡਾ ਲੈਂਦੇ ਆ ਸਾਡੇ ਮਗਰ ਪਹੁੰਚ ਹੈਗੀ ਆ ਇੰਨਾ ਕੋ ਸਾਨੂੰ ਖਤਰਾ ਵੀ ਆ ਕਿ ਆ ਦੁਬਾਰਾ ਸਾਡੀ ਚੋਰੀ ਕਰਨ ਸਾਨੂੰ ਸੱਟ ਪੇਟ ਨਾਲ ਲਾਉਣ ਅਸੀਂ ਗਰੀਬ ਬੰਦੇ ਫੌਜ ਦੀ ਨੌਕਰੀ ਕਰਕੇ ਆਇਆ ਵਾ ਆਪਣਾ ਟਾਈਮ ਪਾਸ ਕਰਨ ਧਿਆ ਸੀ ਤੇ ਇਹਨਾਂ ਕੋ ਬਹੁਤ ਜ਼ਿਆਦਾ ਖਤਰਾ ਵੀ ਆ ਮੈਨੂੰ ਹਾਂਜੀ ਮੇਰਾ ਬੇਟਾ ਮਰੀਕ ਸਿੰਘ ਔਰ ਜੁਣ ਟਾਇਰ ਹੋ ਗਏ ਉਹਨੇ ਦੁਕਾਨ ਖੋਲੀ ਹੈ ਕਪੜੇ ਦੀ ਕਪੜੇ ਦੀ ਦੁਕਾਨ ਉਹ ਇਹ ਕਰੀ ਖੋਲੀ ਹੈ ਵੀ ਮਾੜਾ ਮੋਟਾ ਪਰਵਾਰ ਦੇ ਲੱਗ ਨੇ ਸ਼ੌਕਾ ਗਜਾਰਾ ਚੱਲ ਚੱਲੇ ਚੱਲ ਜਾਵੇ ਇਹਦਾ ਆਣ ਕੇ ਚੋਰਾ ਨੇ ਸਾਡੀ ਦੁਕਾਨ ਬੰਦ ਕਰਾਉਣ ਵਾਸਤੇ ਇਹਨਾਂ ਨੇ ਜੋ ਚੋਰੀ ਕੀਤੀ ਆ ਸਾਡਾ ਬਹੁਤ ਨੁਕਸਾਨ ਹੋਇਆ ਕਪੜਾ ਕੱਢ ਕੇ ਲੈ ਗਏ ਆ ਪੋਰ ਸਾਮਾਨ ਜੋ ਕੋਟ ਕਾਰਡ ਜੋ ਵੀ ਹੈਗੇ ਚੀਜ਼ਾਂ ਬੜੀਆਂ ਚੁੱਕ ਕੇ ਲੈ ਗਏ ਆ ਆ ਮਾ ਮਾ ਜਿਹਨੂੰ ਇਦਾਂ ਹਾਲਾਤ ਬਣਾਉਂ ਜਾਂਦੇ ਮਨ ਨੂੰ ਜਿਹੜਾ ਕਿ ਨੇ ਮਾਨਸਿਕ ਖਰਾਬ ਹੁੰਦਾ ਇਹ ਕੰਮ ਕਰਨਾ ਦੇ ਹੁ ਘਰ ਬੈਠੀ ਨਹੀਂ ਰਹੋ ਚੰਗਾ ਹੈ ਹਾਂਜੀ ਮਿਹਨਤ ਦੀ ਕਮਾਈ ਜਿਹੜੀ ਕਿ ਨਹੀਂ ਚੋਰੀ ਹੋ ਗਈ ਆ ਤੇ ਜਿਹੜੇ ਚੋਰ ਆ ਇੱਕ ਥਾਣੇਦਾਰ ਦਾ ਮੁੰਡਾ ਇੱਕ ਮਾਸਟਰ ਦਾ ਮੁੰਡਾ ਤੇ ਉਹਨਾਂ ਨੇ ਚੋਰੀ ਕੀਤੀ ਉਹਨਾਂ ਦੀ ਪਹੁੰਚ ਉੱਤੇ ਤੱਕ ਆ ਤੇ ਬਾਕੀ ਸਾਨੂੰ ਤੋਂ ਉਹਨਾਂ ਕੋ ਖਤਰਾ ਮੁਰਕੇ ਅੱਗੋਂ ਪਿੱਛੋਂ ਛੱਟਪੇੜ ਨਾਲ ਆ ਜਾਣਾ ਤੇ ਉਹਨਾਂ ਨੂੰ ਨੁਕਸਾਨ ਕਰ ਦੇਣਾ ਐ ਪੁਲਿਸ ਨੂੰ ਸ਼ਿਕਾਇਤ ਰਖਾਈ ਆ ਤੇ ਪੁਲਿਸ ਕਹਿੰਦਾ ਵੀ ਅਸੀਂ ਜਾਣੇ ਬੰਦੇ ਫੜਨ ਜਾਣੇ ਐਫ ਆਈ ਆਰ ਦਰਜ ਕੀਤੀ ਇਹਨਾਂ ਨੇ ਕਹਿੰਦੇ ਮੈਂ ਹੁਣ ਵੀ ਗਏ ਆ ਸ਼ਾਮਾ ਨੂੰ ਗੇੜਾ ਮਾਰਿਆ ਅਗਵੇਦਨ ਵੀ ਮਾਰਿਆ ਰੋਜ਼ ਇੱਕ ਦੋ ਵਾਰ ਹੀ ਜਾਂਦੇ ਆ ਬੰਦੇ ਪੇਛੇ ਨਹੀਂ ਹੁੰਦੇ ਨਹੀਂ ਸਾਨੂੰ ਨਹੀਂ ਯਕੀਨ ਨਹੀਂ ਹੈਗਾ ਨਾ ਵੀ ਫੜ ਜਾਣਗੇ ਕੀ ਕੀ ਕਰਨਗੇ ਸਾਨੂੰ ਯਕੀਨ ਨਹੀਂ ਦਿੰਦੇ ਆ ਬਤਨ ਯਕੀਨਵਾ ਕਰੋ ਆਈ ਬੰਦੇ ਫੜ ਕੇ ਛੱਡਣੇ ਆ ਪਰ ਸਾਨੂੰ ਨਹੀਂ ਯਕੀਨ ਆਉਂਦਾ ਵੀ ਬੰਦੇ ਫੜ ਲੈਣਗੇ ਕੀ ਕੀ ਗੱਲਾਂ ਬੰਦੇ ਬਾਰੋ-ਬਾਰ ਇਦਾਂ ਜਮਾਨਤ ਕਰਾ ਲੈਣਗੇ ਸਾਨੂੰ ਤੇ ਕੋਈ ਮਸਲਾ ਨਹੀਂ ਜਾਪਦਾ ਇਸ ਦੇ ਸਬੰਧ ਚ ਐ ਮਰੀਕ ਸਿੰਘ ਸਾਨੂੰ ਸੁਲੱਖਣ ਸਿੰਘ ਦੇ ਬਿਆਨ ਤੇ ਐਫਆਈਆਰ ਦਰਜ ਕੀਤੀ ਆ ਮਕਦਮਾ ਨੰਬਰ 13 ਜੋੜਮ 400380 ਆਈਪੀਸੀ ਬਾਈ ਨੇ ਮੈਪੀਰਾ ਲੋਸ਼ੀਆਂ ਦੇ ਖਿਲਾਫ ਉਹ ਘਾਦੀ ਦੋਸ਼ੀ ਨੇ ਮਤਲਬ ਚੋਰੀਆਂ ਕਰਦੇ ਨੇ ਘਰਾਂ ਤੋਂ ਫਰਾਟ ਨੇ ਇਸ ਟਾਪ ਨੂੰ ਰੋਜ਼ ਰੇਡ ਕਰਦੇ ਹੁਣ ਵੀ ਇਹ ਕਰਕੇ ਆਏ ਆ ਜਲਦੀ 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 ਇਹਨਾਂ ਨੂੰ ਫੜ ਕੇ ਕੋਰਜ ਪੇਸ਼ ਕਰਾਂਗੇ ਬਰਾਮਦੀ ਕਰਾਂਗੇ ਇਹਨਾਂ ਦਾ ਸਾਨੂੰ ਪਤਾ ਚੱਲਿਆ ਕਿ ਇੱਕ ਇਹਦੇ ਜੱਥਾ ਨੇ ਦਾ ਬੇਟਾ ਵਾ ਤੇ ਇੱਕ ਅਧਿਆਪਕ ਦਾ ਬੇਟਾ ਹੋ ਸਕਦਾ ਜੀ ਪਰ ਆਪਾਂ ਫੜ ਕੇ ਵੇ ਫਿਰ ਪੇਸ਼ ਕਰਾਂਗੇ ਪਤਾ ਲੱਗਿਆ ਵੀ ਕਿੱਥੇ ਨੇ ਦਰਜ ਨੇ ਓਕ